40-40 ਰੁਪਏ ਪਰੌਂਠੇ ਦੇ ਲੱਗਦੇ ਨੇ। ਵਿੱਚ ਹੋਟਲ ਤਾਂ ਐਸੇ ਵੀ ਨੇ ਜਿੱਥੇ 100-100 ਰੁਪਏ ਵੀ ਲਿਆ ਜਾਂਦਾ ਹੈ। ਪਰ ਗੱਲ ਤਾਂ ਇਹ ਹੈ ਵੀ ਸਬਰ ਦੀ ਹੈ। ਮਾਤਾ ਜੀ, ਕੀਮਤ ਕੀ ਰੱਖੀ ਹੈ ਪਰੌਂਠੇ ਦੀ?
10 ਰੁਪਏ ਜੀ।
10 ਰੁਪਈਆਂ ਦੇ ਵਿੱਚ ਤਾਂ ਕੋਈ ਮਤਲਬ ਚਾਹ ਦਾ ਕੱਪ ਨਹੀਂ ਦਿੰਦਾ ਹੈਗਾ। ਤੁਸੀਂ 10 ਰੁਪਈਆਂ ਦੇ ਵਿੱਚ ਪਰੌਂਠਾ ਦਿੰਦੇ ਹੋ, ਇਹਦੇ ਨਾਲ ਘਿਓ ਵੀ ਲੱਗਦਾ ਹੈ ਤੇ ਮੂਲੀ ਵੀ ਲੱਗਦੀ ਹੈ ਤੇ ਇੰਨਾ ਵਧੀਆ ਟਾਈਮ ਸਮਾਂ ਵੀ ਲੱਗਦਾ ਤੇ ਗੈਸ ਵੀ ਲੱਗਦਾ।
ਹਾਂਜੀ। ਹਾਂਜੀ।
10 ਰੁਪਈਆਂ 'ਚ ਕਿਵੇਂ ਨਿਰਵਾਹ ਹੁੰਦਾ?
ਹੈਗਾ ਕੋਈ ਗਰੀਬ ਗੁਰਬਾ ਉਹ ਵੀ ਖਾ ਲੈਂਦਾ ਜੀ, ਮੰਗ ਕੇ ਖਾਣ ਨਾਲੋਂ ਤਾਂ ਵਧੀਆ ਜੀ।
ਜਿਹੜੇ ਮਾਤਾ ਜੀ ਮਤਲਬ ਨੌਜਵਾਨ ਔਰਤਾਂ ਮੰਗ ਕੇ ਖਾਂਦੀਆਂ ਨੇ, ਅਸੀਂ ਦੇਖਦੇ ਹਾਂ ਆ ਲੋਹੜੀ ਨੂੰ ਲੈ ਕੇ 10 ਦਿਨ ਪਹਿਲਾਂ ਹੀ ਚੱਲ ਪੈਂਦੀਆਂ ਨੇ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊ?
ਉਹਨਾਂ ਲਈ ਐਂ ਹੋਊਗਾ ਜੀ ਵੀ ਆਪਦੇ ਹੱਥਾਂ ਦੀ ਕਿਰਤ ਕਰਕੇ ਖਾਓ, ਮਿਹਨਤ ਕਰੋ, ਮਿਹਨਤ ਦਾ ਕੋਈ ਡਰ ਨਹੀਂ, ਮੰਗ ਕੇ ਖਾਣ ਨਾਲੋਂ ਤਾਂ ਸਮਝੋ ਮਿਹਨਤ ਕਰੋ ਆਪਦੀ।
ਤੇ ਛੋਟੇ ਕਾਰੋਬਾਰ ਨੇ ਉਹਨਾਂ ਤੇ ਜੀ ਬਿਹਾਰੀ ਮਤਲਬ ਪ੍ਰਵਾਸੀਆਂ ਦਾ ਕਬਜ਼ਾ ਹੋ ਗਿਆ। ਹੁਣ ਇਹ ਮਤਲਬ ਜਿਹੜੇ ਸਾਡੇ ਬੱਚੇ ਬਾਹਰ ਜਾ ਰਹੇ ਨੇ, ਇੱਥੇ ਕਿਵੇਂ ਚੱਲੂਗਾ ਜੀ ਪੰਜਾਬ?
ਦੇਖੋ ਜੀ, ਜੇ ਹੁਣ ਇੱਥੇ ਰਹੂ ਹੀ ਨਹੀਂ ਕੋਈ, ਫਿਰ ਕੋਈ ਤਾਂ ਆਊਗਾ ਹੀ, ਸਾਂਭੂ ਤਾਂ ਸਹੀ ਕੋਈ ਉਹਨੂੰ। ਜੇ ਇੱਥੇ ਇੰਨੇ ਪੈਸੇ ਲਾ ਕੇ ਕੋਈ ਰੁਜ਼ਗਾਰ ਤੋਰ ਲੈਣ ਕੋਈ, ਇੱਥੇ ਕਿਹੜਾ ਕੰਮ ਨਾ ਚੱਲਿਆ? ਕੰਮ ਚੱਲ ਸਕਦਾ ਇੱਥੇ ਵੀ, ਵਧੀਆ ਕੰਮ ਚੱਲ ਸਕਦਾ ਗਾ।
ਹਾਂਜੀ ਵੀਰ ਜੀ, ਪਰੌਂਠਾ ਕਿਵੇਂ ਲੱਗਿਆ ਜੀ?
ਪਰੌਂਠਾ ਇੱਕ ਨੰਬਰ ਆ ਜੀ। 10 ਰੁਪਏ ਦੇ ਵਿੱਚ ਅੱਜ ਕੱਲ੍ਹ ਆਉਂਦਾ ਕੀ ਹੈਗਾ?
ਕਿਵੇਂ ਲੱਗਦਾ ਤੁਹਾਨੂੰ ਇੰਨੀ ਕੀਮਤ ਘੱਟ ਤੇ ਕਿਵੇਂ ਵਿਚਾਰਿਆਂ ਦਾ ਇਹਨਾਂ ਚੱਲਦਾ ਹੋਊਗਾ ਜੀ ਕੰਮ?
ਦੇਖੋ ਜੀ, ਮਹਿੰਗਾਈ ਦੇ ਜ਼ਮਾਨਾ ਕਾ ਵੈਸੇ ਤੇ ਵੈਸੇ ਲੋਕਾਂ ਦਾ ਢਿੱਡ ਭਰ ਰਹੇ ਨੇ, ਆਪਾਂ ਤਾਂ ਇਹਨਾਂ ਦਾ ਧੰਨਵਾਦ ਹੀ ਕਹਾਂਗੇ ਵੀ।
ਬਾਹਰ ਤਾਂ ਜੀ ਦੋ ਪਰੌਂਠਾ ਤੇ ਕੋਈ 40 ਲੈ ਲੈਂਦਾ, ਕੋਈ 50 ਲੈਂਦਾ, ਇਦੋਂ ਘੱਟ ਤਾਂ ਲੈਂਦਾ ਨਹੀਂ।
ਅੱਛਾ, ਤੁਸੀਂ ਮੰਨਦੇ ਹੋ ਵੀ ਇਹ ਵਪਾਰ ਹੈ ਜਾਂ ਸੇਵਾ ਹੈ ਜੀ?
ਨਹੀਂ ਨਹੀਂ, ਵਪਾਰ ਨਹੀਂ, ਵਪਾਰ ਨਹੀਂ ਇਹਨੂੰ ਕਹਿ ਸਕਦੇ ਜੀ ਆਪਾਂ। ਇਹ ਤਾਂ ਸੇਵਾ ਹੀ ਹੈ ਇੱਕ ਤਰ੍ਹਾਂ ਦੀ।
BGC news ਦੇਖ ਰਹੇ ਤਮਾਮ ਦਰਸ਼ਕੋ, ਸਬਰ ਸਭ ਤੋਂ ਵੱਡਾ ਜਿਹੜਾ ਗੁਣ ਹੁੰਦਾ ਹੈ ਹਰ ਇਨਸਾਨ ਕੋਲ, ਉਹ ਪਰ ਹਰੇਕ ਕੋਲ ਨਹੀਂ ਹੁੰਦਾ। ਜਦੋਂ ਬੰਦਾ ਸਬਰ 'ਚ ਹੋ ਜੇ ਤਾਂ ਉਹਦੇ ਲਵੇ ਦੁਨੀਆ ਦੀ ਤਮਾਮ ਦੌਲਤ ਹਾਸਲ ਹੋ ਜਾਂਦੀ ਹੈ, ਕਿਉਂਕਿ ਪੈਸਾ ਜੀਵਨ ਦੀ ਗਰੰਟੀ ਨਹੀਂ, ਸੁੱਖ ਦੀ ਗਰੰਟੀ ਨਹੀਂ।
ਇਸ ਲਈ ਅਸੀਂ ਅੱਜ ਮਾਨਯੋਗ ਅਦਾਲਤ ਸੰਗਰੂਰ ਵਿਖੇ ਖੜੇ ਹਾਂ, ਜਿੱਥੇ ਇੱਕ ਮਾਤਾ ਜੀ ਪ੍ਰਸ਼ਾਦਾ ਖਵਾਉਂਦੇ ਨੇ ਲਾ ਕੇ, ਜਿਹਦੀ ਕੀਮਤ ਹੈ ਸਿਰਫ 10 ਰੁਪਏ। ਇੰਨਾ ਵਧੀਆ ਟੇਸਟੀ ਪਰੌਂਠਾ ਹੈ ਜਿਹਦਾ ਕਿ ਆਨੰਦ ਹੈ ਉਹ ਐਸਾ ਹੁੰਦਾ ਹੈ ਵੀ ਜਿਵੇਂ ਅਸੀਂ ਘਰ ਦੇ ਵਿੱਚ ਬੈਠ ਕੇ ਖਾਂਦੇ ਹਾਂ। ਹਰੀ ਚਟਣੀ, ਹਰੀਆਂ ਮਿਰਚਾਂ ਦੀ ਚਟਣੀ ਤੇ ਨਾਲ ਪਰੌਂਠਾ ਤੇ ਵਿੱਚ ਉਹਦੇ ਮੂਲੀ ਵਗੈਰਾ ਪਾਈ ਹੋਈ ਹੈ। ਇੰਨਾ ਟੇਸਟ ਵਧੀਆ ਹੈ, ਤੁਸੀਂ ਖਾਓਗੇ ਤਾਂ ਹੈਰਾਨ ਹੋ ਜਾਓਗੇ। ਪਰ ਗੱਲ ਇਹ ਹੈ ਕਿ ਇਹ 10 ਰੁਪਏ ਦੇ ਵਿੱਚ ਇਹਨਾਂ ਨੂੰ ਮੁਨਾਫਾ ਕੀ ਹੁੰਦਾ ਹੋਊ? ਇਹ ਇੱਕ ਸੇਵਾ ਹੈ, ਕਿਉਂਕਿ ਹੋਟਲਾਂ ਦੇ ਉੱਪਰ ਆਪਾਂ ਦੇਖਦੇ ਹਾਂ ਕਈ ਵਾਰ 40-40 ਰੁਪਏ ਪਰੌਂਠੇ ਦੇ ਲੱਗਦੇ ਨੇ। ਵਿੱਚ ਹੋਟਲ ਤਾਂ ਐਸੇ ਵੀ ਨੇ ਜਿੱਥੇ 100-100 ਰੁਪਏ ਵੀ ਲਿਆ ਜਾਂਦਾ ਹੈ। ਪਰ ਗੱਲ ਤਾਂ ਇਹ ਹੈ ਵੀ ਸਬਰ ਦੀ ਹੈ। ਹੋ ਸਕਦਾ ਉਹਨਾਂ ਦੇ ਖਰਚੇ ਵੀ ਜ਼ਿਆਦਾ ਹੋਣ, ਪਰ ਆਓ ਮਾਤਾ ਜੀ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਇਹਦੇ ਵਿੱਚ ਕੀ ਬਚਦਾ ਹੈ ਔਰ ਇਹ ਕਿਵੇਂ ਉਹ ਲਗਨ ਲੱਗੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਚਰਨਜੀਤ ਕੌਰ ਜੀ। ਚਰਨਜੀਤ ਕੌਰ ਜੀ।
ਅੱਛਾ ਜੀ, ਇਹ ਜਿਹੜਾ ਪਰੌਂਠਾ ਤੁਸੀਂ ਲਾ ਰਹੇ ਹੋ ਜੀ, ਇਹ ਵੇਚ ਰਹੇ ਹੋ, ਕਿੰਨੇ ਦਿਨ ਤੋਂ ਵੇਚ ਰਹੇ ਹੋ?
ਹਾਂਜੀ। ਸਾਨੂੰ ਅਪ੍ਰੈਲ ਦੇ ਵਿੱਚ ਦਾ ਜੀ।
ਅੱਛਾ, ਕਿੰਨੇ ਕੁ ਸੇਲ ਹੋ ਜਾਂਦੀ ਹੈ ਜੀ ਪਰੌਂਠਿਆਂ ਦੀ?
ਪਰ ਠੀਕ ਹੀ ਹੋ ਜਾਂਦੀ ਹੈ ਜੀ, ਵਧੀਆ ਹੋ ਜਾਂਦੀ ਹੈ, ਖਰਚਾ ਨਿਕਲ ਆਉਂਦਾ ਵਧੀਆ।
ਮਾਤਾ ਜੀ, ਕੀਮਤ ਕੀ ਰੱਖੀ ਹੈ ਪਰੌਂਠੇ ਦੀ?
10 ਰੁਪਏ ਜੀ।
10 ਰੁਪਈਆਂ ਦੇ ਵਿੱਚ ਤਾਂ ਕੋਈ ਮਤਲਬ ਚਾਹ ਦਾ ਕੱਪ ਨਹੀਂ ਦਿੰਦਾ ਹੈਗਾ। ਤੁਸੀਂ 10 ਰੁਪਈਆਂ ਦੇ ਵਿੱਚ ਪਰੌਂਠਾ ਦਿੰਦੇ ਹੋ, ਇਹਦੇ ਨਾਲ ਘਿਓ ਵੀ ਲੱਗਦਾ ਹੈ ਤੇ ਮੂਲੀ ਵੀ ਲੱਗਦੀ ਹੈ ਤੇ ਇੰਨਾ ਵਧੀਆ ਟਾਈਮ ਸਮਾਂ ਵੀ ਲੱਗਦਾ ਤੇ ਗੈਸ ਵੀ ਲੱਗਦਾ।
ਹਾਂਜੀ। ਹਾਂਜੀ।
10 ਰੁਪਈਆਂ 'ਚ ਕਿਵੇਂ ਨਿਰਵਾਹ ਹੁੰਦਾ ਹੈ?
10 ਰੁਪਈਆਂ 'ਚ ਨਿਰਵਾਹ ਵਧੀਆ ਹੋ ਜਾਂਦਾ ਜੀ। ਚਲੋ ਆਇਆ ਹੈਗਾ ਕੋਈ ਗਰੀਬ ਗੁਰਬਾ, ਉਹ ਵੀ ਖਾ ਲੈਂਦਾ ਜੀ। ਮੰਗ ਕੇ ਖਾਣ ਨਾਲੋਂ ਤਾਂ ਵਧੀਆ ਜੀ। ਜਿਹੜਾ ਕੋਈ ਮੰਗ ਕੇ ਖਾਂਦੇ ਨੇ ਉਹ ਲੋਕ ਨਹੀਂ ਵਧੀਆ ਲੱਗਦੇ ਆਪਾਂ ਨੂੰ।
ਜੀ
ਮਿਹਨਤ ਕਰਕੇ ਖਾਓ ਆਪਦਾ, ਮਿਹਨਤ ਤਾਂ ਕਰਦੇ ਆ, 10 ਰੁਪਏ 'ਚ ਦੇਈ ਜਾਂਦੇ ਆ। ਜਿਹਦੇ ਕੋਲ ਨਹੀਂ ਵੀ ਪੈਸੇ ਹੁੰਦੇ ਕਈ ਵਾਰ ਉਹ ਵੀ ਖਾ ਜਾਂਦਾ। 10 ਰੁਪਏ ਤਾਂ ਹਰੇਕ ਕੋਲ ਨਿਕਲ ਹੀ ਆਉਂਦੇ ਨੇ, ਗਰੀਬ ਤੋਂ ਗਰੀਬ ਕੋਲ।
ਹਾਂਜੀ। ਅੱਛਾ, ਕੀ ਤੁਹਾਨੂੰ ਕੋਈ ਇੱਥੇ ਮਤਲਬ ਮਿਊਨਿਸਪਲ ਕਮੇਟੀ ਵਾਲੇ ਜਾਂ ਕੋਈ ਹੋਰ ਤੰਗ ਤਾਂ ਨਹੀਂ ਕਰਦਾ?
ਨਹੀਂ ਜੀ, ਨਹੀਂ।
ਕਿਸੇ ਨੇ ਆ ਕੇ ਤੁਹਾਡੇ ਤੋਂ ਪੈਸੇ ਮੰਗੇ ਹੋਣ ਇੱਥੇ ਆਹ ਲਾਉਣ ਦੇ ਵੀ ਕੋਈ ਐਸਾ ਕੋਈ?
ਨਾ ਜੀ, ਨਹੀਂ, ਨਹੀਂ ਜੀ, ਨਹੀਂ, ਅੱਜ ਤੱਕ ਕਿਸੇ ਨੇ ਨਹੀਂ ਮੰਗੇ।
ਅੱਛਾ, ਜਿਹੜੇ ਮਾਤਾ ਜੀ ਮਤਲਬ ਨੌਜਵਾਨ ਔਰਤਾਂ ਮੰਗ ਕੇ ਖਾਂਦੀਆਂ ਨੇ, ਅਸੀਂ ਦੇਖਦੇ ਹਾਂ ਆਹ ਲੋਹੜੀ ਨੂੰ ਲੈ ਕੇ 10 ਦਿਨ ਪਹਿਲਾਂ ਹੀ ਚੱਲ ਪੈਂਦੀਆਂ ਨੇ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊਗਾ ਜੀ?
ਉਹਨਾਂ ਲਈ ਐਂ ਹੋਊਗਾ ਜੀ ਵੀ ਆਪਦੇ ਹੱਥਾਂ ਦੀ ਕਿਰਤ ਕਰਕੇ ਖਾਓ, ਮਿਹਨਤ ਕਰੋ। ਮਿਹਨਤ ਦਾ ਕੋਈ ਡਰ ਨਹੀਂ, ਮੰਗ ਕੇ ਖਾਣ ਨਾਲੋਂ ਤਾਂ ਸਮਝੋ ਮਿਹਨਤ ਕਰੋ ਆਪਦੀ।
ਜਿਹੜੇ ਉਹ ਬਰਤਨ ਮਾਂਜ ਰਹੇ ਸੀਗੇ ਜੀ, ਉਹ ਕੌਣ ਨੇ ਜੀ?
ਮੇਰੇ ਘਰ ਵਾਲਾ ਜੀ।
ਅੱਛਾ, ਮੀਆਂ ਬੀਬੀ ਤੁਸੀਂ ਦੋਨੇ ਹੀ ਉਹ ਕਰ ਰਹੇ ਹੋ, ਚਲਾ ਰਹੇ ਹੋ?
ਹਾਂਜੀ ਹਾਂ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੋਗੇ ਜੀ, ਸੰਦੇਸ਼ ਕੋਈ ਸਮਾਜ ਨੂੰ?
ਸੰਦੇਸ਼ ਬਸ ਇਹੀ ਹੈ ਜੀ, ਮਿਹਨਤ ਕਰੋ, ਮਿਹਨਤ ਕਰਕੇ ਖਾਓ। ਆਪਾਂ ਕਿੰਨਾ ਕੁ ਚਿਰ ਕਿਸੇ ਤੇ ਨਿਰਭਰ ਹੋਵਾਂਗੇ, ਕਿਸੇ ਤੇ ਨਿਰਭਰ ਨਾ ਹੋਵੋ।
ਬਾਬਾ ਨਾਨਕ ਜੀ ਦਾ ਸੰਦੇਸ਼ ਹੈ ਕਿ ਨਾਮ ਜਪੋ ਤੇ ਵੰਡ ਛਕੋ। ਜਿਹੜੀ ਕਮਾਈ ਹੈ ਉਹ ਵੀ ਕਰਨੀ ਹੁੰਦੀ ਹੈ, ਜਿਵੇਂ ਗੁਰਬਾਣੀ 'ਚ ਲਿਖਿਆ ਮਾਇਆ ਗੁਜਰਾਨ, ਪਰ ਮਾਇਆ ਗੁਜ਼ਾਰੇ ਜੋਗੀ ਹੋਣੀ ਚਾਹੀਦੀ ਹੈ। ਜਿਨ੍ਹਾਂ ਕੋਲੇ ਜ਼ਿਆਦਾ ਮਾਇਆ ਇਕੱਠੀ ਹੋ ਜਾਂਦੀ ਹੈ ਉਹਨਾਂ ਨੂੰ ਸੌਣ ਦਾ ਫਿਕਰ ਪੈ ਜਾਂਦਾ ਹੈ, ਮਾਇਆ ਸੰਭਾਲਣ ਦਾ ਫਿਕਰ ਪੈ ਜਾਂਦਾ ਹੈ। ਪਰ ਜਿੰਨਾ ਕੁ ਬੰਦਾ ਸਬਰ 'ਚ ਰਹਿ ਕੇ ਮਾਇਆ ਕਮਾਉਂਦਾ ਹੈ, ਗੁਜ਼ਾਰੇ ਜੋਗੀ ਮਾਇਆ ਕਮਾਉਂਦਾ ਹੈ, ਤਾਂ ਉਹ ਵਾਹਿਗੁਰੂ ਦਾ ਹਰ ਸਮੇਂ ਨਾਮ ਵੀ ਜਪਦਾ ਹੈ। ਆਹ ਦੇਖੋ, ਤੁਹਾਨੂੰ ਸੱਚੀ ਕਿਰਤ ਦਿਖਾਉਂਦੇ ਆ।
ਹਾਂਜੀ ਬਜ਼ੁਰਗੋ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਨਿਰਭੈ ਸਿੰਘ ਜੀ, ਤੁਸੀਂ ਆਹ ਜਿਹੜੇ ਬਰਤਨ ਮਾਂਜ ਰਹੇ ਹੋ, ਇਹ ਮਤਲਬ ਕਿਵੇਂ ਮਾਂਜ ਰਹੇ ਹੋ, ਕਿਉਂ ਮਾਂਜ ਰਹੇ ਹੋ?
ਬਸ ਆਪਦੇ ਕਿਰਤ ਕਰ ਰਹੇ ਹਾਂ ਜੀ। ਕਿਰਤ 'ਚ ਤਾਂ ਕੋਈ ਗੁਨਾਹ ਨਹੀਂ ਹੈਗਾ। ਚੋਰੀ ਯਾਰੀ 'ਚ ਗੁਨਾਹ ਹੋ ਸਕਦਾ, ਕਿਰਤ ਤਾਂ ਬੰਦੇ ਨੂੰ, ਇਨਸਾਨ ਨੂੰ ਕਰਨੀ ਚਾਹੀਦੀ ਹੈ, ਇਹਦੇ 'ਚ ਤਾਂ ਕੀ ਹੋਗਾ।
ਬਿਲਕੁਲ ਠੀਕ ਹੈ ਜੀ। ਜਿਹੜਾ ਆਪਣੇ ਪ੍ਰਸ਼ਾਦਾ ਲਾਹ ਰਹੇ ਨੇ, ਉਹ ਕੌਣ ਨੇ ਜੀ?
ਉਹ ਮੇਰੇ ਸਮਝ ਵਾਈਫ ਕਹਿ ਲਓ, ਘਰ ਵਾਲੀ ਕਹਿ ਲਓ, ਹਾਂ।
ਠੀਕ ਹੈ, ਠੀਕ ਹੈ।
ਭਰਵਾਈ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਲੋਕਾਂ ਨੂੰ?
ਬਸ ਸੰਦੇਸ਼ ਤਾਂ ਕੀ ਹੈ ਵੀ ਜੇ ਆਪਦਾ ਕਰਕੇ ਖਾਓ। ਆ ਚੋਰੀਆਂ ਕਰਦੇ ਫਿਰਦੇ ਆ ਹੋਰ ਨੇ ਕਿ ਵੀ ਪੰਜਾਬ 'ਚ ਕੰਮ ਬਹੁਤ ਨੇ ਕਰਨ ਨੂੰ, ਜੇ ਬੰਦੇ ਨੇ ਕਰਨੇ ਹੋਣ। ਜੇ ਨਹੀਂ ਕਰਨਾ ਤਾਂ ਕੁਛ ਵੀ ਨਹੀਂ ਹੈਗਾ।
ਨਹੀਂ, ਸਾਡੀ ਨੌਜਵਾਨ ਪੀੜ੍ਹੀ ਤੇ ਇੱਥੇ ਰੁਜ਼ਗਾਰ ਨਾ ਹੋਣ ਕਰਕੇ ਬਾਹਰ ਜਾ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਬਾਹਰ ਵੀ ਠੀਕ ਹੀ ਆ ਬਸ ਕੰਮ, ਹੁਣ ਪਹਿਲਾਂ ਵਾਲੀ ਤਾਂ ਕਹਿੰਦੇ ਗੱਲ ਰਹੀ ਨਹੀਂ। ਜੇ ਜਾਣਾ ਵੀ ਕਿਸੇ ਨੇ ਆਪਦਾ ਦੇਖ ਕੇ ਪਹਿਲਾਂ ਪਰਖ ਲਵੇ ਬੰਦੇ ਨੂੰ। ਇਹ ਵੀ ਇੱਕ ਛੱਟਾ ਰਹਿ ਗਿਆ ਹੁਣ, ਪਹਿਲਾਂ ਵਾਲੀ ਗੱਲ ਹੈ ਨਹੀਂ ਗੀ।
ਨਹੀਂ, ਜਿਵੇਂ ਇੱਥੇ ਛੋਟੇ ਕਾਰੋਬਾਰ ਨੇ, ਉਹਨਾਂ ਤੇ ਜੀ ਬਿਹਾਰੀ ਮਤਲਬ ਪ੍ਰਵਾਸੀਆਂ ਦਾ ਕਬਜ਼ਾ ਹੋ ਗਿਆ। ਹੁਣ ਇਹ ਮਤਲਬ ਜਿਹੜੇ ਸਾਡੇ ਬੱਚੇ ਬਾਹਰ ਜਾ ਰਹੇ ਨੇ, ਇੱਥੇ ਕਿਵੇਂ ਚੱਲੂਗਾ ਜੀ ਪੰਜਾਬ?
ਦੇਖੋ ਜੀ, ਜੇ ਹੁਣ ਇੱਥੇ ਰਹੂ ਹੀ ਨਹੀਂ ਕੋਈ, ਫਿਰ ਕੋਈ ਤਾਂ ਆਊਗਾ ਹੀ, ਸਾਂਭੂ ਤਾਂ ਸਹੀ ਕੋਈ ਉਹਨੂੰ। ਜੇ ਇੱਥੇ ਹੀ ਇੰਨੇ ਪੈਸੇ ਲਾ ਕੇ ਕੋਈ ਰੁਜ਼ਗਾਰ ਤੋਰ ਲੈਣ ਕੋਈ, ਇੱਥੇ ਕਿਹੜਾ ਕੰਮ ਨਾ ਚੱਲਿਆ? ਕੰਮ ਚੱਲ ਸਕਦਾ ਇੱਥੇ ਵੀ, ਵਧੀਆ ਕੰਮ ਚੱਲ ਸਕਦਾ ਗਾ। ਬਾਕੀ ਜੇ ਹਰ ਇੱਕ ਦੀ ਆਪੋ ਆਪਦੀ ਸੋਚ ਆ ਬੰਦੇ ਦੀ।
ਨਹੀਂ, ਤੁਸੀਂ ਕੀਮਤ ਵੀ 10 ਰੁਪਏ ਰੱਖੀ, ਉਹਦੇ ਨਾਲ ਵਧੀਆ ਨਾ ਦਿਹਾੜੀ ਪੈਂਦੀ ਹੈ ਜੀ?
ਦਿਹਾੜੀ ਜਾਣੀ ਸਾਡਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਜੀ ਬੜਾ ਐਨ। ਅਸੀਂ ਆਨੰਦ ਨਾਲ ਪੈਂਦੇ ਹਾਂ, ਸੌਂਦੇ ਹਾਂ, ਖਾਂਦੇ ਹਾਂ, ਹੰਢਾਉਂਦੇ ਹਾਂ, ਸਾਰਾ ਕੁਛ ਬਹੁਤ ਵਧੀਆ।
ਪੂਰਾ ਖੁਸ਼ ਹੋ ਤੁਸੀਂ ਆਪਣੇ ਜੀਵਨ 'ਚ?
ਪੂਰੇ ਖੁਸ਼ ਹਾਂ ਜੀ, ਪੂਰੇ। ਇਹ ਤਾਂ ਸਾਨੂੰ ਬਹੁਤ ਆ ਕੇ ਕਹਿੰਦੇ ਨੇ ਵੀ ਤੁਸੀਂ 15 ਰੁਪਏ ਕਰ ਲਓ, ਤੁਸੀਂ 20 ਰੁਪਏ ਕਰ ਲਓ। ਅਸੀਂ ਕਹਿੰਦੇ ਸਾਨੂੰ ਜੋ 10 ਨਾਲ ਸਾਡਾ ਕੰਮ ਚੱਲਦਾ, ਅਸੀਂ ਕਿਉਂ ਉਹ ਕਰੀਏ ਵੀ ਸਾਡਾ ਤਾਂ ਠੀਕ ਆ, ਬਹੁਤ ਵਧੀਆ ਜੀ।
ਉਹ 10 ਰੁਪਏ ਨਾਲ ਗਰੀਬ ਵੀ ਖਾ ਸਕਦਾ ਹੈ ਨਾ, ਜੇ ਬੰਦੇ ਕੋਲ ਪੈਸੇ ਵੀ ਨਾ ਹੋਣ।
ਹਰ ਇੱਕ ਹੀ ਖਾਂਦਾ ਜੀ ਆ ਕੇ। ਨਾ ਜੀ, ਅਪਾਹਜ ਆ ਜਿਵੇਂ ਕੋਈ ਹੋਰ, ਅਸੀਂ ਫ੍ਰੀ ਖਵਾਉਂਦੇ ਖਾਣਾ ਉਹਨੂੰ। ਇਹ ਨਹੀਂ ਹੈਗਾ ਵੀ ਅਸੀਂ ਪੈਸੇ ਦੇ ਦਿੰਦੇ ਹਾਂ। ਆਹ ਜਿਹੜੇ ਊਂ ਜਾਣ ਬੁੱਝ ਕੇ ਮੰਗਦੇ ਫਿਰਦੇ ਆ, ਇਹਨਾਂ ਨੂੰ ਨਹੀਂ, ਨਾ ਸ਼ਰਾਬੀ ਕਬਾਬੀ ਨੂੰ। ਜੇ ਕੋਈ ਅਪਾਹਜ ਆ ਜਾਂ ਦੀਂਹਦਾ ਵੀ ਇਹ ਲੋੜਵੰਦ ਬੰਦਾ, ਉਹ ਖਾ ਕੇ ਜਾਂਦੇ ਨੇ ਇੱਥੇ ਮੇਰੇ ਕੋਲ, ਖਵਾਉਂਦੇ ਆ ਰੋਜ਼ ਜਿੰਨੇ ਕੁ ਜੋਕਰੇ। ਜ਼ਿਆਦਾ ਤਾਂ ਆਪਾਂ ਹੈ ਨਹੀਂ ਗੇ, ਜਿੰਨੇ ਕੁ ਜੋਕਰੇ ਹੈਗੇ।
ਇਹ ਜਿਹੜਾ ਸੰਦੇਸ਼ ਹੈ, ਇਹ ਉਹਨਾਂ ਲੋਕਾਂ ਲਈ ਵੀ ਹੈ ਜਿਹੜੇ ਲੋਕ ਚੰਗੇ ਭਲੇ ਨੌਜਵਾਨ ਮੰਗਦੇ ਫਿਰਦੇ ਨੇ। ਮੰਗਦੇ ਕਿਵੇਂ ਫਿਰਦੇ ਨੇ? ਕੋਈ ਤਾਂ ਧਰਮ ਦੇ ਨਾਂ ਤੇ ਮੰਗਦਾ ਫਿਰਦਾ ਹੈ, ਕੋਈ ਰੇਹੜੀ ਜੋੜ ਲੈਂਦਾ, ਕੋਈ ਕਿਵੇਂ ਝੰਡਾ ਲਾ ਲੈਂਦਾ ਹੈ। ਜਦ ਕਿ ਉਹ ਨੌਜਵਾਨ ਹੁੰਦੇ ਨੇ। ਮੰਗਣਾ ਜਿੱਥੇ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਪਾਪ ਹੈ, ਉੱਥੇ ਗੁਰੂ ਸਾਹਿਬ ਵੀ ਮਰਿਓ ਸੇ ਮੰਗਣ ਜਾਏ। ਬੰਦਾ ਮਰਦਾ ਹੈ ਪਹਿਲਾਂ, ਫਿਰ ਉਹ ਮੰਗਣ ਜਾਂਦਾ ਹੈ। ਇਸ ਕਰਕੇ ਜਿਹੜੇ ਆਹ ਦੇਖ ਲਓ, ਹੁਣ ਲੋਹੜੀ ਦਾ ਤਿਉਹਾਰ ਲੰਘ ਕੇ ਗਿਆ ਹੈ, 10-10 ਦਿਨ ਪਹਿਲਾਂ ਮੰਗਣਾ ਸ਼ੁਰੂ ਕਰਤਾ ਲੋਕਾਂ ਨੇ। ਇਹ ਪਤਾ ਨਹੀਂ ਕਿਸ ਨੇ ਪਿਰਤ ਪਾਈ ਹੈ, ਇਹ ਕਿਸ ਨੇ ਇਹ ਚਲਾਇਆ ਸਿਸਟਮ ਮੰਗਣ ਵਾਲਾ। ਇਹ ਜਦੋਂ ਤੱਕ ਇਹ ਮੰਗਣ ਵਾਲਾ ਸਿਸਟਮ ਬੰਦ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਸਮਾਜ ਹੈ ਉਹਦਾ ਭਲਾ ਨਹੀਂ ਹੋ ਸਕਦਾ, ਨਾ ਸੂਬੇ ਦਾ ਭਲਾ ਹੋ ਸਕਦਾ ਹੈ। ਕਿਉਂਕਿ ਤੁਸੀਂ ਕਦੇ ਗੱਡੀ 'ਚ ਉਤਰੋ ਤਾਂ 10 ਮੰਗਤੇ ਮਗਰ ਖੜ੍ਹੇ ਹੁੰਦੇ ਨੇ, ਉਹ ਇੰਨਾ ਜਲੀਲ ਕਰਦੇ ਨੇ। ਇਹ 'ਤੇ ਪ੍ਰਸ਼ਾਸਨ ਨੂੰ ਵੀ ਨਿਗਾਹ ਰੱਖਣੀ ਚਾਹੀਦੀ ਹੈ ਵੀ ਕੀ ਇਹ ਮੰਗਣ ਦੇ ਲਾਇਕ ਹੈਗੇ। ਕੁਛ ਪੰਜਾਬ ਤੋਂ ਬਾਹਰਲੇ ਸੂਬੇ 'ਚੋਂ ਲੋਕ ਆ ਗਏ, ਜਿਨ੍ਹਾਂ ਨੇ ਇੱਥੇ ਮੰਗਣ ਦਾ ਧੰਦਾ ਹੀ ਸ਼ੁਰੂ ਕਰ ਲਿਆ ਔਰ ਇੰਨੀ ਬੇਇੱਜ਼ਤੀ ਕਰਦੇ ਨੇ, ਜੇ ਬੰਦਾ ਨਹੀਂ ਦਿੰਦਾ ਤਾਂ ਸ਼ਰਮੋ ਸ਼ਰਮੀ ਉਹਨੂੰ ਕੁਛ ਨਾ ਕੁਛ ਦੇਣਾ ਪੈਂਦਾ। ਇਸ ਕਰਕੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਇਹਨਾਂ 'ਤੇ ਨੱਥ ਪਾਈ ਜਾਵੇ, ਤਾਂ ਜੋ ਜਿਹੜਾ ਹੈਗਾ ਸਮਾਜ ਦੇ ਵਿੱਚ ਚੰਗਾ ਸੁਨੇਹਾ ਜਾਵੇ।
ਹਾਂਜੀ ਵੀਰ ਜੀ, ਪਰੌਂਠਾ ਕਿਵੇਂ ਲੱਗਿਆ ਜੀ?
ਪਰੌਂਠਾ ਇੱਕ ਨੰਬਰ ਆ ਜੀ।
ਅੱਛਾ।
ਬਹੁਤ ਵਧੀਆ ਟੇਸਟ ਆ।
ਕਿਵੇਂ ਘਰ ਵਾਂਗੂ ਆਉਂਦਾ ਜਾਂ ਹੋਟਲ ਵਾਂਗੂ?
ਮੈਂ ਕਹਿੰਦਾ ਘਰ ਵਰਗਾ ਸਵਾਦ ਆ ਜੀ, ਬਿਲਕੁਲ ਘਰ ਵਰਗਾ ਸਵਾਦ ਹੈਗਾ। ਤੇ ਹਾਂਜੀ, ਪਹਿਲਾਂ ਵੀ ਮੈਂ ਆਇਆ ਤੇ ਜਦੋਂ ਵੀ ਮਤਲਬ ਕਿ ਟੇਸਟ ਆ, ਦਿਲ ਕਰਦਾ ਵੀ ਹਾਂ ਵੱਖਰਾ ਜਿਹਾ ਖਾਈਏ ਕੁਛ, ਤੇ ਉਦੋਂ ਮੈਂ ਉਰੇ ਆ ਜਾਂਦਾ ਤੇ ਪਰੌਂਠਾ ਖਾ ਜਾਂਦਾ ਜੀ।
ਕੀਮਤ ਕਿੰਨੀ ਹੈ?
ਸਿਰਫ 10 ਰੁਪਏ ਜੀ। 10 ਰੁਪਏ ਦੇ ਵਿੱਚ ਅੱਜ ਕੱਲ੍ਹ ਆਉਂਦਾ ਕੀ ਹੈਗਾ?
ਕਿਵੇਂ ਲੱਗਦਾ ਤੁਹਾਨੂੰ ਇੰਨੀ ਕੀਮਤ ਘੱਟ ਤੇ ਕਿਵੇਂ ਵਿਚਾਰਿਆਂ ਨੇ ਇਹਨਾਂ ਚੱਲਦਾ ਹੋਊਗਾ ਇਹ ਕੰਮ?
ਦੇਖੋ ਜੀ, ਮਹਿੰਗਾਈ ਦੇ ਜ਼ਮਾਨਾ ਕਾ ਵੈਸੇ ਤੇ ਵੈਸੇ ਲੋਕਾਂ ਦਾ ਢਿੱਡ ਭਰ ਰਹੇ ਨੇ, ਆਪਾਂ ਤਾਂ ਇਹਨਾਂ ਦਾ ਧੰਨਵਾਦ ਹੀ ਕਹਾਂਗੇ ਵੀ ਧੰਨਵਾਦ ਆ, ਲੋਕਾਂ ਦਾ ਢਿੱਡ ਭਰ ਰਹੇ ਨੇ।
ਯਾਨੀ ਕਿ ਇੱਕ ਕਿਸਮ ਦੀ ਸੇਵਾ ਹੈ ਇਹ, ਹੈ ਨਾ?
ਸੇਵਾ ਹੀ ਆ ਜੀ, ਬਿਲਕੁਲ ਜੀ ਸੇਵਾ। ਨਹੀਂ, ਅੱਜ ਕੱਲ੍ਹ 10 ਰੁਪਏ ਦਾ ਹੁੰਦਾ ਕੀ ਹੈਗਾ?
ਹਾਂਜੀ, ਆਪਾਂ ਜਿਨ੍ਹਾਂ ਨੇ ਪਰੌਂਠਾ ਛਕਿਆ ਜੀ, ਹੁਣ ਉਹਨਾਂ ਨੂੰ ਪੁੱਛ ਲੈਂਦੇ ਆ ਵੀ ਕੀ ਆਨੰਦ ਆਇਆ ਔਰ ਇਹਦਾ ਬਾਹਰਲੇ ਹੋਟਲਾਂ ਨਾਲੋਂ ਕੀ ਫਰਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਜੀ ਲੋਕਲ ਹੀ ਹੈ, ਰਿਕਸ਼ਾ ਚਲਾਉਂਦਾ ਜੀ ਮੈਂ ਜੀ।
ਅੱਛਾ, ਤੁਸੀਂ ਹੁਣ ਪ੍ਰਸ਼ਾਦਾ ਛਕਿਆ ਜੀ, ਕਿੰਨੇ ਪਰੌਂਠੇ ਛਕੇ ਨੇ?
ਅਸੀਂ ਇੱਕ ਪਰੌਂਠਾ, ਦੋ ਪਰੌਂਠੇ ਛਕ ਕੇ ਜਾਂਦਾ ਹੁੰਦਾ ਜੀ, ਐਨ ਬਹੁਤ ਵਧੀਆ ਰੱਜ ਆ ਜਾਂਦਾ ਜੀ ਦੋ ਪਰੌਂਠਿਆਂ 'ਚ।
ਡੇਲੀ ਆਉਂਦੇ ਹੋ ਤੁਸੀਂ?
ਹਾਂ, ਡੇਲੀ ਆਉਂਦਾ ਜੀ।
ਅੱਛਾ, ਕੀ ਕੰਮ ਕਰਦੇ ਹੋ ਜੀ?
ਰਿਕਸ਼ਾ ਚਲਾਉਂਦਾ ਜੀ।
ਓਕੇ।
ਹਾਂਜੀ।
ਤੁਹਾਨੂੰ ਕਿਵੇਂ ਲੱਗਦਾ ਜੀ ਵੀ ਜਿਹੜਾ ਬਾਹਰ ਪਰੌਂਠਾ ਉਹ ਕਿੰਨੇ ਦਾ ਹੈ, ਇੱਥੇ 10 ਰੁਪਈਆਂ ਦਾ ਹੈ ਨਾ?
ਬਾਹਰ ਤਾਂ ਜੀ ਦੋ ਪਰੌਂਠਾ ਦੇ ਕੋਈ 40 ਲੈ ਲੈਂਦਾ, ਕੋਈ 50 ਲੈਂਦਾ, ਇਦੋਂ ਘੱਟ ਤਾਂ ਲੈਂਦਾ ਨਹੀਂ ਹੈ।
ਅੱਛਾ, ਇੱਥੇ ਕਿੰਨੇ ਪੈਸੇ ਲੱਗਦੇ ਨੇ?
ਪੂਰੇ ਜੀ ਦੋ ਪਰੌਂਠਾ ਦੇ 20 ਰੁਪਏ ਲੱਗਦੇ ਨੇ, ਇੱਕ ਪਰੌਂਠੇ ਦੇ 10 ਰੁਪਏ।
ਕਿਵੇਂ ਆਨੰਦ ਆਉਂਦਾ ਜੀ? ਉਹ ਪਰੌਂਠੇ ਨਾਲ ਫਰਕ ਹੈ, ਉਹ ਟੇਸਟ ਦਾ ਕੁਝ ਫਰਕ ਹੈ?
ਨਾ ਨਾ, ਟੇਸਟ ਤਾਂ ਉਦੋਂ ਵਧੀਆ ਹੀ ਹੈ ਜੀ, ਬਿਲਕੁਲ ਮਾੜਾ ਨਹੀਂ ਹੈ। ਜਿਵੇਂ ਘਰੇ ਆਪਾਂ ਪਰੌਂਠੇ ਲਾਉਣੇ ਆ ਸਾਫ ਸੁਥਰੇ, ਉਵੇਂ ਬਣਦੇ ਨੇ ਵਧੀਆ ਪਰੌਂਠੇ।
ਅੱਛਾ।
ਦੋ ਪਰੌਂਠੇ ਖਾ ਕੇ ਬੰਦਾ ਰੱਜ ਜਾਂਦਾ ਜੀ।
ਅੱਛਾ, ਕੀ ਤੁਸੀਂ ਮੰਨਦੇ ਹੋ ਵੀ ਇਹ ਵਪਾਰ ਹੈ ਜਾਂ ਸੇਵਾ ਹੈ ਜੀ?
ਨਹੀਂ ਨਹੀਂ, ਵਪਾਰ ਨਹੀਂ, ਵਪਾਰ ਨਹੀਂ ਇਹਨੂੰ ਕਹਿ ਸਕਦੇ ਆਪਾਂ, ਇਹ ਤਾਂ ਸੇਵਾ ਹੀ ਹੈ ਇੱਕ ਤਰ੍ਹਾਂ ਦੀ।